ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ ਤੇ ਇਸ ਤਰ੍ਹਾਂ ਕੀ ਆਪਦੇ ਕੋਲ। ਅੱਛਾ, ਉਹਨਾਂ ਕੋਲ ਕਿੰਨੀਆਂ ਕਾਰਾਂ ਖਲੋਤੀਆਂ, ਸਰੂਪ ਮਹਾਰਾਜ ਦਾ ਇਹਨਾਂ ਨੇ ਆ ਵੇਖੋ ਗੋਹੇ ਦਾ ਲਿਬੜਿਆ ਛੋਟਾ ਹਾਥੀ ਉਸ ਤਰ੍ਹਾਂ ਹੀ ਸਰੂਪ ਰੱਖੀ ਫਿਰਦੇ ਆ ਇਹ। ਆ ਦੇਖੋ, ਆ ਫੋਸ ਲੱਗਿਆ ਪਿਆ, ਦੇਖੋ ਆ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ, ਉਹਨਾਂ ਚ ਸੱਚੇ ਪਾਤਸ਼ਾਹ ਦਾ ਸਰੂਪ ਰੱਖੀ ਫਿਰਦੇ ਆ। ਦੁਕਾਨਦਾਰੀ ਬਣਾ ਲਈ ਇਹਨਾਂ ਲੋਕਾਂ ਨੇ। ਨਾਈ ਦੀ ਦੁਕਾਨ ਦਾ ਉਦਘਾਟਨ ਸੀਗਾ। ਪਹਿਲੀ ਗੱਲ ਤਾਂ ਉਹ ਗਲਤੀ ਵੀ ਨਾਈ ਦੀ ਦੁਕਾਨ ਦਾ ਉਦਘਾਟਨ ਇਹਨਾਂ ਨੇ ਮਹਾਰਾਜ ਦਾ ਸਰੂਪ ਲਿਆ ਕੇ ਕੀਤਾ। ਉੱਥੇ ਅਰਦਾਸ ਕੀ ਕੀਤੀ ਹੋਊਗੀ ਵੀ ਪ੍ਰਮਾਤਮਾ ਬਲ ਬਖਸ਼ ਵੀ ਹੋਰ ਲੋਕਾਂ ਦੇ ਵਾਲ ਉਹਨਾਂ ਨੇ ਇਹ। ਆ ਦੇਖੋ ਗੋਹੇ ਦਾ ਲਿਬੜਿਆ ਜਿਹੜਾ ਛੋਟਾ ਹਾਥੀ ਥਾਂ ਥਾਂ ਤੋਂ ਉਹਨਾਂ ਚ ਮਹਾਰਾਜ ਦਾ ਸਰੂਪ ਰੱਖੀ ਫਿਰਦੇ ਆ ਇਹ। ਤੇ ਉਹ ਉੱਥੇ ਦੁਕਾਨ ਆ।
ਬਾਬਿਆਂ ਨੂੰ ਤਾਂ ਪੈਸੇ ਨਾਲ ਆ, ਬਾਬਿਆਂ ਨੇ ਇਹ ਚੀਜ਼ਾਂ ਥੋੜਾ ਵੇਖਣੀਆਂ। ਬਾਬਾ ਜੀ, ਉੱਤੇ ਛਤਰ ਲਾਉਣ ਦਾ ਕੀ ਫਾਇਦਾ ਜੀ?
ਉਲਟਾ ਬਾਬਾ ਜੀ, ਹਾਂ ਉਲਟਾ ਬਾਬਾ ਜੀ, ਇਹ ਉਹ ਮੁੰਡੇ ਨੇ ਰੋਕਿਆ, ਉਹਦੇ ਗਲ ਪਏ।
ਤੁਸੀਂ ਇਹਨੂੰ ਜਾਇਜ਼ ਮੰਨਦੇ ਕਿ ਨਜਾਇਜ਼?
ਬਹੁਤ ਹੀ ਜ਼ਿਆਦਾ ਨਜਾਇਜ਼।
ਇਹ
ਅਸੀਂ ਇਹ ਗੱਲ ਦੀ
ਇਹਨਾਂ ਦੇ ਪੰਜ ਸਿੰਘ ਹੀ ਨਹੀਂ ਹੈਗੇ ਪੂਰੇ ਜਿੰਨਾ ਕੋਲ। ਪੁੱਛੋ ਇਹਨਾਂ ਨੂੰ ਮਾੜਾ ਜਿਹਾ। ਪੁੱਛੋ ਮਾੜਾ ਜਿਹਾ, ਆਜੋ ਮਾੜਾ ਜਿਹਾ। ਇਹਨਾਂ ਨੂੰ ਇੱਧਰ ਲੈ ਕੇ ਜਾਓ ਗੁਰੂ ਘਰ ਦੇ ਪਿੱਛੇ।
ਫੋਸ ਦੀ ਲਿਬੜੀ ਗੱਡੀ ਆ।
ਬਾਬਾ ਜੀ ਦੱਸੋ ਤੁਸੀਂ, ਤੁਹਾਨੂੰ ਕਿੰਨੇ ਆਖਿਆ ਸੀ ਲੈ ਕੇ ਤੇ ਤੁਹਾਨੂੰ ਆਪਣਾ ਪਤਾ ਨਹੀਂ ਮਰਿਆਦਾ ਕੀ ਆ?
ਕੌਣ ਆ ਮਾਲਕ, ਕੌਣ ਆ ਬੁਲਾ ਕੇ?
ਇਹਨਾਂ ਨੂੰ ਕਹੋ ਬੁਲਾਓ, ਜੇ ਸਰੂਪ ਲੈ ਕੇ ਬੁਲਾਓ, ਆਵਾਜ਼ ਮਾਰੋ।
ਮਾਲਕ ਕਿੱਥੇ ਆ?
ਮਾਲਕ ਮਾਲਕ ਨੂੰ ਆਵਾਜ਼ ਮਾਰੋ ਬਾਈ, ਕਿੱਥੇ ਆ?
ਕਿੱਥੇ ਖੜੇ ਬਾਬਾ ਜੀ? ਮੈਨੂੰ ਵੀਹ ਮਿੰਟ ਹੋ ਗਏ ਮੈਂ ਪੁੱਛ ਰਿਹਾ ਤੁਹਾਨੂੰ।
ਆਹ ਮੰਜਾ ਤੁਹਾਡਾ ਉਹ ਲਿਬੜਿਆ ਯਾਰ।
ਸਾਰਾ ਹੀ ਬਈ ਜਮਾਂ ਹੀ ਜਮਾਂ ਹੀ ਬੇਅਦਬੀ ਕਰੀ ਪਈ ਹੈ।
ਕਿੱਥੇ ਆ ਯਾਰ? ਆ ਆ ਮੈਂ ਚਲਾ ਕੇ ਲਿਆਇਆ।
ਫੋਸ ਦਾ ਹੁਣ ਸ਼੍ਰੋਮਣੀ ਕਮੇਟੀ ਦੇ ਇੱਥੋਂ ਮੁਲਾਜ਼ਮ ਵੀ ਪਹੁੰਚ ਗਏ ਨੇ ਮੌਕੇ ਤੇ, ਤਾਂ ਤਫਤੀਸ਼ ਕਰ ਰਹੇ ਨੇ।
ਤੁਸੀਂ ਅੱਗੇ ਨਾਲ ਤੋਂ ਸੇਵਾ ਨਿਭਾਓ ਤੇ ਇਹਨਾਂ ਨੂੰ
ਹੁਣ ਆਵਾਂ ਮੈਂ ਆਪਾਂ ਤਰਨ ਤਾਰਨ ਸਾਹਿਬ ਸਾਡਾ ਹੀ ਹੈ।
ਇਹਨੇ ਤਾਂ ਉਹਦੀ ਰੋਕ
ਦੋਦਿਓ ਲਿਆਇਆ ਦੋਦਿਓ। ਬਾਬਾ ਜੀ ਗਲਤੀ ਇੱਕ ਨਹੀਂ ਕੀ। ਅੱਛਾ, ਇਹ ਮੁੰਡੇ ਨੇ ਰੋਕਣਾ ਚਾਹਿਆ, ਇਹਨੂੰ ਉਲਟਾ ਧੱਕੇ ਮਾਰੇ ਇਹਨਾਂ ਨੇ।
ਮੈਂ ਪੰਦਰਾਂ ਜਣੇ ਮੇਰੀਆਂ ਬਾਹਾਂ ਫੜ ਕੇ ਇੱਥੋਂ ਤੱਕ ਲੈ ਕੇ ਆਇਆ ਜੀ। ਮੈਨੂੰ ਉਹਨੇ ਤੂੰ ਕਰਦਾ ਬੇਅਦਬੀ, ਮੈਂ ਕਿਹਾ ਲੈ।
ਆ ਜਾ ਗਾਂਹ ਜਾ।
ਨਹੀਂ, ਬਹੁਤ ਗਲਤ ਕੀਤਾ।
ਹਾਂ, ਐ ਥੋੜੀ ਹੁੰਦਾ ਵੀ ਆਪਾਂ ਅੱਖਾਂ ਦੇ ਸਾਹਮਣੇ ਮਹਾਰਾਜ ਦੀ ਬੇਅਦਬੀ ਹੋਈ ਜਾਵੇ ਤੇ ਅਸੀਂ ਅੱਖਾਂ ਮੀਚ ਕੇ ਬਹਿ ਜਾਈਏ। ਮੈਂ ਇਹਨਾਂ ਨੂੰ ਆਖਿਆ, ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਈ ਜਾਂਦੇ ਆ।
ਕੀਤਾ ਕੀਤਾ ਫੋਨ ਜੀ ਉਹਨਾਂ ਨੂੰ? ਉਹ ਉਹਨਾਂ ਨੂੰ ਪਤਾ ਹੈ ਲੈ ਕੇ ਗਏ ਆ? ਮਹਾਰਾਜ, ਕਮੇਟੀ ਨੂੰ ਪਤਾ ਹੀ ਨਹੀਂ ਕਹਿੰਦੇ।
ਲੰਘ ਉਹ
ਕਮੇਟੀ ਤੁਹਾਡੀ ਨੂੰ ਪਤਾ ਹੀ ਨਹੀਂਗਾ, ਕੌਣੀ ਦੀ ਕਮੇਟੀ ਨੂੰ।
ਪਿੰਡ ਦੀ ਕਮੇਟੀ।
ਹਾਂ।
ਕਿਸ
ਜਿਹੜੀ ਕਮੇਟੀ ਹੈ
ਕੌਣੀ ਨਹੀਂ, ਕੌਣੀ ਕੌਣੀ ਜਾਏ, ਕੌਣੀ ਉਹਦਾ ਨਹੀਂ।
ਦਾ ਕਿ ਦੋਦੇ ਦਾ?
ਕੌਣੀ ਦੋਦਾ ਕੌਣੀ ਆਖਿਆ, ਦੋਦਾ ਕੌਣੀ।
ਪਹਿਲਾਂ ਤੂੰ ਦੋਦਾ ਕਹੀ ਗਿਆ। ਨਹੀਂ ਨਹੀਂ, ਆਹ ਤਾਂ ਗੱਲ ਗਲਤ ਆ ਬਾਬਾ ਤੇਰੀ।
ਪਹਿਲਾਂ ਗੁਰੂ ਸਾਹਿਬ ਗੁਰਦੁਆਰਾ ਦੋਦਾ ਕਿਹਾ, ਪਹਿਲਾਂ ਪਹਿਲਾਂ ਤੁਸੀਂ ਕਿਹਾ ਗੁਰਦੁਆਰਾ ਗੁਰੂ ਸਾਹਿਬ ਦੋਦਾ।
ਦੋਦਾ ਕਿਹਾ। ਮੈਂ ਦੋਦੇ ਦੋਦੇ ਫੋਨ ਲਾਇਆ। ਪਹਿਲਾਂ ਤੂੰ ਮੈਨੂੰ ਦ- ਦੋਦਾ ਕਿਹਾ ਬਾਬਾ, ਧਿਆਨ ਦੱਸਦਾ ਡੇਰਾ, ਮੈਂ ਹੁਣ ਉੱਥੇ ਫੋਨ ਲਾਦਾ। ਨਹੀਂ, ਹੁਣ ਕੌਣੀਆਂ ਆ ਕਿ ਦੋਦਿਓ ਆ?
ਸਰੂਪ ਲੈ ਕੇ ਚੱਲੇ।
ਮੈਨੂੰ ਤਾਂ ਲੱਗਦਾ ਇਹਨਾਂ ਦੀ ਗੱਲ ਆਪ 'ਚ ਹੀ ਨਹੀਂ ਮਿਲ ਰਹੀ ਜੀ।
ਬਾਬਾ ਜੀ, ਸਹੀ ਗੱਲ ਦੱਸੋ, ਤੁਸੀਂ ਕਿੱਥੋਂ ਲੈ ਕੇ ਆਏ ਹੋ?
ਪੂਰੇ ਆ ਨਾ, ਪੂਰੇ ਆ। ਚਲ ਆਓ।
ਗੱਲ ਇਹਨਾਂ ਦੀ ਆਪ 'ਚ ਹੀ ਸ਼ਬਦ ਹੀ ਨਹੀਂ ਮਿਲ ਰਹੇ।
ਨਹੀਂ ਲੈ- ਕੋਈ ਨਾ ਜੀ, ਸਤਿਕਾਰ ਸਾਹਿਬ ਲੈ ਕੇ ਚੱਲਾਂਗੇ ਜਿਹੜੀ ਇਹਨਾਂ ਦੇ
ਤੁਸੀਂ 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 ਇਹਨੂੰ ਉੱਥੇ ਬੰਨ
ਗੁਰਦੁਆਰਾ ਤਰਨਤਾਰਨ ਸਾਹਿਬ ਮੈਂ ਆਪ।
ਪਹਿਲਾਂ ਸਰੂਪ ਲੈ ਕੇ ਜਾਓ, ਮੁੜ ਕੇ ਉਹ ਸਲੂਨ ਵਾਲਿਆਂ ਨੂੰ ਵੀ ਸੱਦੋ ਉੱਥੇ।
ਲਿਆਓ ਗੱਡੀ, ਲਿਆਓ ਨੇੜੇ ਜੀ, ਡਰਾਈਵਰ ਨੂੰ ਕਰੋ ਫੋਨ।
ਤੁਸੀਂ ਐਂ ਕਰੋ, ਤਾਂ ਚੋਰੀ ਚ ਬਾਈ
ਉਹ ਵੀਰੇ, ਬੈਕ ਕਰ ਗੱਡੀ ਯਾਰ, ਬੈਕ ਕਰ। ਦੇ ਚੱਪਲਾਂ ਪਈਆਂ ਪੱਖੀਆਂ।
ਨਹੀਂ ਨਹੀਂ, ਕੋਈ ਨਹੀਂ। ਇਹ ਆ ਪੰਗੇ ਚ ਤੁਸੀਂ ਨਾ ਇਹਨਾਂ ਦਾ ਪ੍ਰਕਾਸ਼ ਲੈ ਕੇ ਆਏ, ਇੱਥੇ ਕੋਈ ਸਲੂਨ ਖੁੱਲਿਆ, ਪਤਾ ਨਹੀਂ ਉਹ ਸਾਫ ਸੁਥਰਾ ਸਿਸਟਮ ਹੁੰਦਾ, ਉੱਥੇ ਲਿਆ ਕੇ ਇਹ ਕੋਈ ਲੈ ਕੇ ਜਿਹੜੇ ਮਹਾਰਾਜ ਦਾ ਪ੍ਰਕਾਸ਼ ਇਹਨਾਂ ਨੇ ਲਿਆ ਕੇ ਇੱਥੇ ਪ੍ਰਕਾਸ਼ ਕੀਤਾ।
ਛੋਟੇ ਮੁੰਡੇ ਯਾਰ, ਤੁਸੀਂ ਕਿਉਂ ਨਹੀਂ ਆਉਂਦੇ? ਮੁੰਡੇ ਸੱਦਗਾ, ਮੁੰਡੇ ਮੁੰਡੇ ਸੱਦ ਕਰ
ਪ੍ਰਕਾਸ਼ ਕਿਸ ਲਈ ਕੀਤਾ? ਅਰਦਾਸ ਬੇਨਤੀ ਕੀ ਕੀਤੀ?
ਆ ਗੱਲ ਕਰੀ ਹੁਣੇ ਮੁੱਕਰ ਗਿਆ, ਕਹਿੰਦਾ।
ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹ ਦਾਨ, ਭਰੋਸਾ ਦਾਨ ਅਸੀਂ ਮੰਗਦੇ ਰਹਿੰਦੇ ਹਾਂ ਅਰਦਾਸ ਬੇਨਤੀ ਦੇ ਵਿੱਚ। ਤੇ ਦੂਜੇ ਪਾਸੇ ਉਹਨਾਂ ਦੀ ਕਿਰਤ ਕਮਾਈ 'ਚ ਅਸੀਂ ਵਾਧਾ ਇਸ ਕਰਕੇ ਮੰਗਿਆ ਕਿ ਬਲ ਬਖਸ਼ਿਓ ਕਿ ਉਹਨਾਂ ਦੇ ਵਾਲ ਕੱਟਣ ਵਾਲਾ ਕੰਮ ਜਾਂ ਹੋਰ ਮਤਲਬ ਸੋਹਣਾ ਕੰਮ ਹੋ ਜੇ। ਇਸ ਤਰ੍ਹਾਂ ਦਾ ਜਿਹੜਾ ਕਾਰਜ ਲਈ ਇਹਨਾਂ ਨੇ ਅਰਦਾਸ ਬੇਨਤੀ ਕੀਤੀ ਆ। ਜਿਹੜੀ ਉਹਦੀ ਹਾਲਤ ਆ, ਗੋਹਾ ਲੱਗਿਆ ਹੋਇਆ, ਉਹ ਵੀ ਇੱਕ ਬੜੀ ਚੰਗੀ ਤਰ੍ਹਾਂ ਤੁਹਾਨੂੰ ਤਸਵੀਰਾਂ ਦਿਖਾਈਆਂ ਜਿਹੜੇ ਲੈ ਕੇ ਆਏ।
ਹੋਸ ਦਾ ਲਿਬੜਿਆ ਹੋਇਆ ਜੀ।
ਫਿਰ ਜਿਹੜੇ ਬੰਦੇ ਲੈ ਕੇ ਆਏ, ਸਾਰੇ ਭੱਜ ਗਏ। ਜਿਹੜੇ ਬੰਦੇ ਨੇ ਰੋਕ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ, ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ। ਇੱਥੇ ਫਿਰਦਾ। ਆਓ ਆਓ ਅ, ਯਾਦਵਿੰਦਰ ਤੇਰਾ ਨਾਮ ਹੈ।
ਹਾਂ ਯਾਰ ਹਾਂਜੀ, ਇੱਥੇ ਮੈਂ ਜਦੋਂ ਸਵੇਰੇ ਆਇਆ, ਇੱਥੇ ਮਹਾਰਾਜ ਦੀ ਭੀੜ ਮੈਨੂੰ ਲੱਗਿਆ ਵੀ ਮੈਂ ਵੇਖਿਆ, ਮੈਂ ਕਿਤੇ ਵੀ ਕੋਈ ਹੋਰ ਮਹਾਰਾਜ ਨਾ ਹੋਵੇ ਗੁਰੂ ਗ੍ਰੰਥ ਸਾਹਿਬ ਦੀ ਥਾਂ ਤੇ।
ਤੁਸੀਂ ਫੋਨ ਕੀਤਾ ਸੀ ਨਾ ਸਾਨੂੰ? ਹਾਂ।
ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਗੁਰੂ ਗ੍ਰੰਥ ਸਾਹਿਬ ਲਿਆਂਦਾ
ਹੂੰ ਹੂੰ
ਆ ਉਹ ਗਲੈਮਰ ਵਾਲੀ? ਤੇ ਮੈਂ ਕਹਿੰਦੇ ਹਾਂ। ਮੈਂ ਕਿਹਾ ਗਲਤ ਕੀਤਾ ਇਹਨਾਂ ਨੇ। ਮੈਂ ਦੁੱਧ ਰੱਖਣ ਉੱਠ ਗਿਆ, ਇਹਨਾਂ ਨੇ ਆਉਂਦੇ ਨੂੰ ਸਾਰਾ ਕੁਝ ਹੱਥੀ 'ਚ ਰੱਖਣ ਲੱਗੇ। ਮੈਂ ਭੱਜ ਕੇ ਜਾ ਵੜਿਆ। ਇਹਨਾਂ ਨੇ ਦੋਵਾਂ ਜਣਿਆਂ ਨੇ ਮਹਾਰਾਜ ਫੜ ਕੇ ਐ ਰੱਖਤਾ। ਮੈਂ ਕਿਹਾ ਇਹ ਗਲਤ ਕਰੀ ਜਾਂਦੇ।
ਕੋਈ ਮਰਿਆਦਾ ਨਹੀਂ ਸੀਗੀ।
ਕੋਈ ਮਰਿਆਦਾ ਨਹੀਂ ਸੀ ਜੀ।
ਹਾਂ।
ਮੈਂ ਕਿਹਾ ਵੀ ਇਹ ਤੁਸੀਂ ਗਲਤ ਆ। ਬਾਬਾ ਜੀ ਨੇ ਛਤਰ ਵੀ ਵਿੱਚ ਆ ਕੇ ਚੜਾਇਆ।
ਫਿਰ ਉਹ ਵਿੱਚ ਇਹਦੇ ਅੱਧਾ ਖਿੱਚ।
ਮੈਂ ਕਿਹਾ ਇਹ ਗਲਤ ਕਰੀ ਜਾਂਦੇ ਆ। ਮੈਂ ਪੰਜ ਮਿੰਟ ਉਹਨਾਂ ਨੂੰ ਰੋਕੀ ਉੱਥੋਂ। ਉਹ ਪੰਦਰਾਂ ਜਣੇ ਸੀ ਘੱਟੋ ਘੱਟ। ਉਹਨਾਂ ਨੇ ਮੇਰੀਆਂ ਬਾਹਾਂ ਫੜ ਲਈਆਂ, ਕਹਿੰਦੇ ਇਹ ਬੇਅਦਬੀ ਕਰ ਲੈ, ਇਹਨੂੰ ਫੜੋ। ਮੈਨੂੰ ਧੱਕੇ ਮਾਰੇ, ਹੋ ਉੱਥੋਂ ਲੱਗਿਆ ਜੀ। ਮੈਂ ਉਹਨਾਂ ਨੂੰ ਰੋਕਣ ਇੱਥੋਂ ਤੱਕ ਆ ਗਿਆ। ਮੈਂ ਇੱਥੇ ਆ ਭੇਜਾ ਆ ਗਿਆ ਮੁੰਡਾ, ਇੱਥੇ ਸਾਡੇ ਦਫ਼ਤਰ ਦੇ ਨਾਲ ਦਫ਼ਤਰ ਆ। ਮੈਨੂੰ ਉਹਦਾ ਕੀ ਗੱਲ ਹੋ ਗਈ? ਮੈਂ ਕਿਹਾ ਐਂ ਕਰਕੇ ਮਹਾਰਾਜ ਦੀ ਬੇਅਦਬੀ ਕਰੀ ਜਾਂਦੇ ਆ। ਉਹਨੇ ਫਿਰ ਕਿਹਾ, ਕਹਿੰਦਾ ਖੜ ਜਾਓ ਇੱਥੇ ਤੁਸੀਂ, ਕਹਿੰਦਾ ਫਿਰ ਅਸੀਂ ਫਿਰ ਹੁਣ ਗਾਂਹ ਨਾ ਲੈ ਕੇ ਜਾਓ ਕਿਤੇ ਗੱਡੀ। ਮੈਂ ਕਿਹਾ ਗੁਰਦੁਆਰਾ ਸਾਹਿਬ ਤੋਂ ਆਉਂਦੇ ਬੰਦੇ, ਤੁਸੀਂ ਮਹਾਰਾਜ ਦੀ ਬੇਅਦਬੀ ਕਰ ਰਹੇ। ਉਲਟਾ ਮੈਨੂੰ ਕਹਿੰਦੇ ਤੂੰ ਬੇਅਦਬੀ ਕੀਤੀ ਆ। ਉਲਟਾ ਮੈਨੂੰ ਧੱਕੇ ਮਾਰੇ ਇਹਨਾਂ ਨੇ, ਇੱਥੋਂ ਤੱਕ ਲੈ ਕੇ ਆਏ ਮੈਨੂੰ ਦੱਸੋ। ਤੇ ਮੁ- ਟੈਂਪੂ ਵਾਲਾ ਵਿਚਾਰਾ ਬੰਦਾ ਚੰਗਾ ਸੀ, ਉਹ ਕਹਿੰਦਾ ਵੀ ਮੇਰੀ ਕੋਈ ਗਲਤੀ ਨਹੀਂ।
ਹੂੰ
ਮੈਨੂੰ ਕਹਿੰਦੇ ਵੀ ਬ- ਬਾਬਾ ਲੈ ਕੇ ਆਉਣਾ। ਮੈਂ ਕਿਹਾ ਵੀ ਉਹ ਤੂੰ ਉਹਨਾਂ ਦੇ ਆਇਆ ਤੋਂ ਗੱਲ ਕਰ ਲਈ। ਟੈਂਪੂ ਵਾਲੇ ਨੂੰ ਕਹਿੰਦਾ ਲੰਘਾ ਦੇ, ਤੂੰ ਚੱਲ, ਇਹ ਤਾਂ ਹੁਣ ਇੱਥੇ ਚਪੇੜੇ ਖਾਊਗਾ ਕਹਿੰਦਾ।
ਹੂੰ ਭਾਈ ਵਿੱਚ ਮਿੰਟ ਆ ਦੇ।
ਮੇਰੇ ਮਾਰਨ ਤੱਕ ਆਉਂਦੇ ਸੀ ਜੀ।
ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਚੱਲੇ।
ਅੱਛਾ, ਇਹ ਜਿਹੜਾ ਉੱਥੋਂ ਵੈਰੀਫਾਈ ਕੀਤਾ, ਜਿਹੜੀ ਉੱਥੋਂ ਦੀ ਕਮੇਟੀ ਦੀ ਮਨਜ਼ੂਰੀ ਨਾਲ ਆਇਆ ਜਾਂ ਨਹੀਂ ਆਇਆ ਜਾਂ ਕੁਝ?
ਨਹੀਂ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਜੀ, ਆਪਾਂ ਗੁਰੂ ਸਾਹਿਬ ਦਾ ਸਤਿਕਾਰ ਬਹਾਲ ਰੱਖਣ ਦੇ ਲਈ ਪਹਿਲਾਂ ਗੁਰੂ ਸਾਹਿਬ ਨੂੰ ਮਰਿਆਦਾ ਅਨੁਸਾਰ ਗੁਰਦੁਆਰਾ ਸਾਹਿਬ ਤਰਨਤਾਰਨ ਸਾਹਿਬ ਵਿੱਚ ਬਿਰਾਜਮਾਨ ਕਰੀਏ।
ਹਾਂਜੀ, ਬਿਲਕੁਲ ਜੀ। ਹਾਂ,
ਉਸ ਤੋਂ ਬਾਅਦ ਸਖਤ ਤੋਂ ਸਖਤ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ,
ਜਿਹੜਾ ਇਹ ਸਲੂਨ ਵਾਲੇ ਪਾਠੀ ਸਿੰਘ ਜਾਂ ਜਿਹੜੀ ਕਮੇਟੀ ਨੇ ਮਨਜ਼ੂਰੀ ਦੇ ਕੇ ਇੱਥੇ ਲਿਆਂਦਾ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊਗੀ ਅਕਾਲ ਤਖਤ ਸਾਹਿਬ ਤੋਂ ਜਿਹੜੀ ਬਣਦੀ ਆ।
ਸਭ ਤੋਂ ਜ਼ਿਆਦਾ ਜੀ ਸਾਰਿਆਂ ਦੇ ਖਿਲਾਫ ਹੋਊਗੀ।
ਹੂੰ
ਬਹੁਤ ਵੱਡੀ ਇਹਨਾਂ ਨੇ ਗਲਤੀ ਕੀਤੀ ਜੀ, ਨਾ ਬਰਦਾਸ਼ਤ ਕਰਨਗੇ,
ਹੂੰ ਤੁਸੀਂ ਮੁਕਤਸਰ ਸਾਹਿਬ ਚਾਲੀ ਮੁਕਤਾਂ ਦੀ ਪਵਿੱਤਰ ਧਰਤੀ ਤੋਂ ਬਤੌਰ ਐਡੀਸ਼ਨਲ ਮੈਨੇਜਰ ਨਿਰਮਲਜੀਤ ਸਿੰਘ ਦੇ ਤੌਰ, ਜ਼ਿੰਮੇਵਾਰੀ ਦੇ ਤੌਰ ਤੇ ਤੁਸੀਂ ਇੱਥੇ ਪਹੁੰਚੇ ਆਪਣੇ ਸਾਥੀ ਲੈ ਕੇ।
ਐਡੀਸ਼ਨਲ ਮੈਨੇਜਰ ਸਰਦਾਰ ਨਿਰਮਲਜੀਤ ਸਿੰਘ। ਹਾਂਜੀ ਹਾਂਜੀ ਹਾਂ ਹਾਂਜੀ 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 ਅਸੀਂ ਪੰਜ ਪਿਆਰਿਆਂ ਦੀ ਮਰਿਆਦਾ ਅਨੁਸਾਰ ਗੁਰੂ ਸਾਹਿਬ ਨੂੰ ਗੁਰਦੁਆਰਾ ਤਰਨਤਾਰਨ ਸਾਹਿਬ ਲੈ ਕੇ ਕਰਾ ਜਾ ਰਹੇ ਹਾਂ, ਕਿਉਂ ਵੀ ਇੱਥੇ ਸਥਾਨ ਉਦਾਂ ਦੇ ਨਹੀਂ ਆਪਾਂ ਕਰ ਰੱਖ ਸਕਦੇ, ਤੇ ਉਹਨਾਂ ਦੀ ਗੱਡੀ ਵੇਖੋ ਕਿੱਦਾਂ ਦੀ ਹੈ।
ਇਹ ਵੀ ਤੁਹਾਡੇ ਸਾਥੀ ਸਾਰੇ, ਮਤਲਬ ਤੁਸੀਂ ਇੱਥੇ ਪਹੁੰਚ ਕੇ ਤੇ ਗੁਰੂ ਪਾਤਸ਼ਾਹ ਨੂੰ। ਹਾਂ ਜੀ, ਹਾਂ ਬਸ ਠੀਕ ਹੈ ਜੀ, ਬਿਲ- ਬਿਲਕੁਲ ਗੋਇਆ ਲੱਗਿਆ ਹੋਇਆ ਜਿਹੜਾ।
ਹਾਂਜੀ, ਚਲੋ ਠੀਕ ਹੈ ਜੀ, ਛੱਡੋ ਜਕਾਰਾ ਜੀ।
ਠੀਕ ਹੈ ਜੀ, ਬੋਲੇ ਸੋ ਨਿਹਾਲ।
ਬੋਲੇ ਸੋਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਗੱਡੀ ਗੋਹੇ ਦੀ ਲਿਬੜੀ ਹੋਈ ਆ। ਇਸ ਤਰ੍ਹਾਂ ਸੱਚੇ ਪਾਤਸ਼ਾਹ ਦਾ ਸਰੂਪ ਜਿਹੜਾ ਇਹ ਲੋਕ ਲਈ ਫਿਰਦੇ ਨੇ।
ਪੀੜਾ ਸਾਹਿਬ।